ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਦੇਖੋ ਜੀ ਅੱਜ ਹਵਾ ਦਾ ਹਾਲ, ਪਰਦੇ ਲਾ ਕੇ ਸਿਰ ਤੇ ਥੱਲੇ ਕਈ ਵਾਰ ਚੱਕ ਲਏ ਅਸੀਂ, ਫੇਰ ਥੱਲੇ ਸਿੱਟੀ ਜਾਂਦੀ ਹੈ ਹਵਾ। ਤੇ ਹੁਣ ਜਾ ਰਹੇ ਆਪਾਂ ਪੱਠੇ ਚੱਕਣ, ਪੱਠੇ ਚੱਕ ਲੈ ਕੇ ਆਉਂਦੇ ਹਾਂ। ਦੋ ਵੱਜ ਗਏ ਤੇ ਆਹ ਸ਼ੇਲੀਆਂ ਬਸ ਸਾਡੇ ਮਗਰੇ ਰਹਿੰਦੀਆਂ ਨੇ ਇਹ ਵਾਲੀਆਂ। ਇੱਧਰ ਆ ਗਏ ਜਸਕਰਨ ਸਕੂਲੋਂ, ਇਹਨਾਂ ਸਾਡੇ ਮਗਰੇ ਮਗਰ ਰਹਿਣਾ ਬਸ, ਜਿੱਥੇ ਮਰਜ਼ੀ ਅਸੀਂ ਜਾਈਏ। ਬਹੁਤ ਰੌਲਾ ਪਾਉਂਦੀਆਂ ਨੇ, ਹਵਾ ਬਹੁਤ ਚੱਲ ਰਹੀ ਹੈ। ਭਰੀ ਚੱਕਾ ਦੀ ਭਰੀ ਪਾਈ ਪਈ ਹੈ, ਟਾਈਮ ਲੱਗ ਜਾਣਾ। ਅੱਜ ਤਾਂ ਹਵਾ ਵਾਧੂ ਚੱਲਦੀ ਆ। ਹਵਾ ਦੇਖੋ ਕਿੰਨੀ ਚੱਲਦੀ ਆ, ਤੇ ਧੁੱਪਾਂ 'ਚ ਵੀ ਠੰਡ ਲੱਗਦੀ ਆ। ਛੇਲੀਆਂ ਉਹ ਖੜ ਗਈਆਂ, ਮਗਰ ਨਹੀਂ ਆਈਆਂ ਹੈਗੀਆਂ। ਉੱਥੋਂ ਖੜ ਲਈ, ਉਹਨਾਂ ਦਾ ਟੱਪ ਹੁੰਦਾ ਹੈਗਾ, ਮੋਟਰ ਚੱਲਦੀ ਹੈ ਨਾ, ਉੱਥੇ ਹੀ ਖੜ ਗਈਆਂ। ਪਰ ਜੇ ਅਸੀਂ ਇਹਨਾਂ ਤੋਂ ਪਰੇ ਹੋ ਜਾਂਦੇ ਨਾ, ਜਦੇ ਰਾਟ ਚੱਕ ਦਿੰਦੀਆਂ ਨੇ, ਬਹੁਤ ਰੌਲਾ ਪਾਉਂਦੀਆਂ ਨੇ। ਦਿਖਾਵਾਂ ਦੱਸੋ ਕਿੱਥੇ ਪਿਆ? ਆ ਦੇਖੋ ਆ ਕੇ ਗੋਦੀ 'ਚ। ਮੈਂ ਸਿਰ ਨਾਤੀ ਦੀ ਤੇਲ ਲਾਉਣਾ ਹਲੇ। ਮੈਂ ਚੱਲ ਪਹਿਲਾਂ ਪੱਟੇ ਚ ਕਰ ਲਿਆ, ਮੈਂ ਮਿੱਟੀ ਲਾਉਣੀ ਆ ਚੁੱਲ੍ਹੇ ਨੂੰ, ਮਿੱਟੀ ਮੇਰੀ ਭਿਉਂਤੀ ਪਈ ਆ, ਜਾ ਕੇ ਲਾਉਣੇ ਆ। ਪਹਿਲਾਂ ਸਿਰ ਸੁਰ ਵਾਹ ਲਈਏ, ਚਾਹ ਦੇਣੀ ਆ ਹਲੇ। ਏ ਏ ਲਓ ਜੀ, ਮੈਂ ਲੱਗੀ ਹੋਈ ਸੀਗੀ ਮਿੱਟੀ ਲਾਉਣ ਤੇ ਹੁਣ ਵਿਚਾਲੇ ਹਟ ਕੇ ਸਹਿਜ ਦਾ ਫੋਨ ਆਉਂਦਾ ਸੀਗਾ, ਉਹ ਫੋਨ ਚੱਕਿਆ, ਥੋੜ੍ਹੀ ਜਿਹੀ ਰਹਿ ਗਈ ਸੀਗੀ। ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲੈਂਦੇ ਹਾਂ। ਹੁਣ ਫੋਨ ਪਹਿਲਾਂ ਜਸਕਰਨ ਲਈ ਫਿਰਦਾ ਸੀ, ਕੋਠੇ ਚੜ੍ਹਿਆ ਹੋਇਆ ਸੀਗਾ, ਹੁਣ ਭੱਜ ਗਿਆ। ਜਸਕਰਨ ਸਹਿਜ ਨੇ ਹਾਕ ਮਾਰ ਲਈ, ਉਹਦੇ ਕੋਲ ਨੂੰ ਭੱਜ ਗਿਆ। ਫੋਨ ਜਾਂ ਨਾ ਚੱਕ ਲੈਂਦੇ ਫਿਰ ਦਿੰਦੇ ਨਹੀਂ ਛੇ ਛੇਤੀ, ਮਿੰਨਤਾਂ ਕਰਕੇ ਲੈਣਾ ਪੈਂਦਾ। ਮੈਂ ਕਿਹਾ ਫੁੱਟਿਆ ਹੋਇਆ ਸੀ ਚੁੱਲ੍ਹਾ, ਮੈਂ ਕਿਹਾ ਚਲੋ ਲਾ ਦਿੰਦੇ ਅੱਜ। ਵੈਸੇ ਥੋੜ੍ਹਾ ਚਿਰ ਕੱਢਦੀ ਹੈ ਮਿੱਟੀ, ਜ਼ਿਆਦਾ ਚਿਰ ਤਾਂ ਕੱਢਦੀ ਨਹੀਂ, ਚਲੋ ਕੰਮ ਸਾਰੂ ਜਿਹਾ, ਚੱਲ ਲਾ ਲੈਂਦੇ ਹਾਂ। ਬੁਰਾ ਜਿਹਾ ਲੱਗਦਾ ਸੀਗਾ, ਭਾਂਡੇ ਬਹੁਤ ਕਾਲੇ ਕਰਨ ਲੱਗ ਗਿਆ ਸੀਗਾ। ਇੱਕ ਤਾਂ ਖੁੱਲ੍ਹਾ ਜ਼ਿਆਦਾ ਸੀਗਾ, ਹੁਣ ਮੈਂ ਤੰਗ ਕਰਤਾ। ਮਿੱਟੀ ਦਾ ਤਸਲਾ ਲੈ ਕੇ ਆਈ ਸੀਗੀ, ਹੈਗਾ ਤਾਂ ਇੱਟਾਂ ਦਾ ਹੀ ਆ ਇਹ, ਇੱਟਾਂ ਲਾਈਆਂ ਹੋਈਆਂ ਟਾਇਲ ਇਹਦੇ ਵਿੱਚ, ਪਰ ਚੌੜਾ ਬਾਹਲਾ ਸੀਗਾ ਉੱਤੋਂ। ਇੱਕ ਤਾਂ ਤਵਾ ਗਿਰਨ ਲੱਗ ਗਿਆ ਸੀਗਾ ਵਿੱਚ, ਬਾਹਲੀ ਮਿੱਟੀ ਫੁੱਟ ਗਈ ਸੀਗੀ। ਤੇ ਜਿਹੜਾ ਪਤੀਲਾ ਵਗੈਰਾ ਧਰਦੇ ਸੀ ਸਬਜ਼ੀ ਵਾਲਾ ਨਾ, ਉਹ ਵੀ ਵਿੱਚ ਗਿਰ ਜਾਂਦਾ, ਮਤਲਬ ਕਾਲਾ ਵੱਧ ਹੋ ਜਾਂਦਾ ਸੀਗਾ, ਵਿੱਚ ਤਾਂ ਨਹੀਂ ਗਿਰਦਾ ਸੀਗਾ, ਕਾਲਾ ਹੋ ਜਾਂਦਾ ਸੀਗਾ ਜ਼ਿਆਦਾ। ਹੁਣ ਨਾ ਮੈਂ ਮਤਲਬ ਥੱਲੇ ਖੁੱਲ੍ਹਾ ਰੱਖ ਲਿਆ, ਉੱਪਰੋਂ ਜੇ ਟਾਈਟ ਕਰਤਾ, ਉਹ ਮੂੰਹ ਛੋਟਾ ਕਰਤਾ ਉਹਦਾ, ਮਿੱਟੀ ਲਾ ਲਾ ਕੇ।
ਹਾਲੇ ਮੈਂ ਸਹਿਜ ਦੇ ਪਾਪੇ ਨੂੰ ਕਹਿੰਦੀ, ਮੈਂ ਕਿਹਾ ਇੱਦਾਂ ਤਾਂ ਨਹੀਂ ਸੀਮੈਂਟ ਦਾ ਹੀ ਬਣਾ ਲੈਂਦੇ ਹਾਂ, ਵੀ ਇਹਨਾਂ ਇੱਟਾਂ ਨੂੰ ਸੀਮੈਂਟ ਲਾ ਲੈਂਦੇ ਹਾਂ। ਫਿਰ ਮੈਂ ਕਿਹਾ ਚਲੋ ਹਾਲੇ ਇੱਦਾਂ ਹੀ ਸਾਰ ਲੈਂਦੇ ਹਾਂ। ਫੁੱਟ ਛੇਤੀ ਜਾਂਦਾ ਚੁੱਲ੍ਹਾ, ਸਰਦਾ ਹੈ ਨਹੀਂ ਇਹਦੇ ਬਿਨਾਂ। ਅੱਜ ਮੌਸਮ ਜਿਹਾ ਵੀ ਖਰਾਬ ਸੀ, ਫਿਰ ਮੈਂ ਦੇਖੀ ਜਾਂਦੀ ਹਾਂ ਜੇ ਮੀਂਹ ਆ ਗਿਆ ਢੱਕ ਦਾਂਗੇ। ਸਵੇਰ ਦੀ ਹਵਾ ਚੱਲਦੀ ਆ, ਇਹ ਵੀ ਨਹੀਂ ਪਤਾ ਮੀਂਹ ਮੂੰਹ ਆਵੇ, ਪਤਾ ਨਹੀਂ ਵੈਸੇ ਹੀ ਹਵਾ ਚੱਲਦੀ ਹੁੰਦੀ ਦੇਖੀ ਜਾਂਦੀ ਹੈ। ਚਲ ਤਸਲੇ ਦੇ ਦੂੰਗੀ ਮੈਂ ਨਾਲ। ਇੱਕ ਆਹ ਮੂਹਰੇ ਲਵਾਇਆ, ਪਹਿਲਾਂ ਲਾਇਆ ਨਹੀਂ ਹੋਇਆ ਸੀਗਾ ਮੈਂ ਮੂਹਰੇ ਆਹ ਵੱਟ ਜੀ, ਤੇ ਇਹਦੇ ਪਾਪੇ ਨੇ ਕਿਹਾ, ਕਹਿੰਦਾ ਲਾ, ਫਿਰ ਝਿੰਗਾਂ ਨੀਵੀਆਂ ਰਹਿ ਜਾਂਦੀਆਂ ਤੇ ਜਿਹੜੀ ਲਾਉਂਦੇ ਸੀ ਬਾਲਣ ਆਪਾਂ, ਇਹ ਲਾਇਆ ਹੁਣ ਮੂਹਰੇ। ਟੰਬਰੇਲੀ ਜਿਹਾ ਬਣਾ ਲੈਂਦੇ ਨੇ ਬਸ, ਕੰਮ ਸਰ ਜੇ ਆਪਦੇ ਜੋਗਾ, ਇੰਨਾ ਉਹਦਾ ਤਾਂ ਹੈ ਨੀ ਗਾ, ਚਲੋ ਫਿਰ ਵੀ ਕੰਮ ਸਰ ਜਾਂਦਾ। ਜੜਾਇਆ ਤਾਂ ਮੈਂ ਪਿਛਲੇ ਪਿਛਲੀ ਵਾਰ ਸੀਗਾ, ਜਦੋਂ ਪਿੱਛੇ ਵੀਡੀਓ ਪਾਈ ਸੀ, ਜਦ ਤਾਂ ਬੀਬੀ ਤੋਂ ਜੜਵਾ ਲਿਆ ਸੀਗਾ ਟਾਇਲਟਾਂ ਦਾ। ਮਿੱਟੀ ਮੈਂ ਹੁਣ ਲਾਉਣ ਲੱਗੀ ਹਾਂ, ਜਦ ਤਾਂ ਬੀਬੀ ਤੋਂ ਲਵਾ ਲਈ ਸੀਗੀ, ਮੇਰਾ ਹੱਥ ਦੁਖਦਾ ਸੀਗਾ, ਹੁਣ ਤਾਂ ਮੈਂ ਆਪੇ ਲਾ ਲਈ। ਹੁਣ ਦੇਖੋ ਹੁਣ ਕੈ ਦਿਨ ਚ ਸੁੱਕਦਾ ਆਪਣੇ। ਹੁਣ ਤਾਂ ਸ਼ਾਮ ਆ ਗਈ, ਫਿਰ ਹੁਣ ਤਾਂ ਚੜ੍ਹਦੀ ਧੁੱਪ ਆ ਜਾਂਦੀ ਹੈ, ਸੁੱਕ ਜੂਗਾ ਦੋ ਤਿੰਨ ਦਿਨ ਚ ਸੁੱਕੂ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮੈਂ ਮਿੱਟੀ ਲਾਤੀ, ਬਹੁਤ ਮਿੱਟੀ ਲਾਤੀ ਵਿੱਚ ਇਹਦੇ। ਖੁੱਲਾ ਵਾਲਾ ਸੀਗਾ ਬਾਹਲਾ, ਮੈਂ ਟਾਈਟ ਕਰਤਾ, ਤੰਗ ਜਿਹਾ ਕਰਤਾ ਮੈਂ ਇਹਦਾ। ਮੇਰਾ ਟਾਈਮ ਵੀ ਤਿੰਨ ਵੱਜ ਗਏ ਹੋਣੇ ਆ। ਚਾਹ ਕਰਦੀ ਆ ਨਾਲ, ਫਿਰ ਥੋੜ੍ਹੇ ਕੱਪੜੇ ਤਹਾਂ ਮਾਰਨੇ ਆ। ਚਾਹ ਬਣਦੇ ਬਣਦੇ ਨਾ ਕੱਪੜੇ ਤਹਾਂ ਵੱਜ ਜਾਣਗੇ, ਫਿਰ ਜਦੇ ਟੋਕਾ ਕਰ ਲਾਂਗੇ, ਫੇਰ ਨੀ ਛੇਤੀ ਟੁੱਟਦਾ ਹੈਗਾ। ਹੁਣ ਨਾ ਮੈਂ ਇਹਤੇ ਧਰ ਕੇ ਦੇਖੂੰਗੀ ਤਵਾ, ਸਗੋਂ ਸਾਡੇ ਤਵੇ ਦਾ ਨਾ ਜਲ ਜਲ ਕੇ ਡੰਡਾ ਵੀ ਟੁੱਟ ਗਿਆ, ਜਿਹੜਾ ਮੁੱਠਾ ਜਿਹਾ ਹੁੰਦਾ ਇਹਦੇ ਵਿੱਚ, ਉਹ ਵੀ ਟੁੱਟ ਗਿਆ, ਸਾਰਾ ਜਲ ਗਿਆ ਤਵਾ। ਲੱਕ ਉਹਦੇ ਨਾਲ ਅੱਗ ਜਿਹੀ ਨਾਲ ਮੁੱਠਾ ਉਹਦਾ ਇੱਥੇ ਵਿੱਚ ਅੱਗ ਪੈਂਦੀ ਸੀਗੀ ਲਾਟ, ਬਸ ਐਵੇਂ ਹੀ ਰਹਿ ਗਿਆ। ਚਲੋ ਹੁਣ ਹੁਣ ਠੀਕ ਆ, ਹੁਣ ਆ ਜਾ ਕਰੂਗਾ, ਹੁਣ ਨਹੀਂ ਗਿਰਦਾ ਵਿੱਚ, ਬਹੁਤ ਜ਼ਿਆਦਾ ਮਿੱਟੀ ਲੱਗ ਗਈ।
ਹੁਣ ਸਹੀ ਹੈ। ਇੱਕ ਤਾਂ ਹਵਾ ਚੱਲਦੀ ਹੈ ਨਾ, ਚੁੰਨੀ ਜਿਹੀ ਗਿਰੀ ਜਾਂਦੀ ਹੈ, ਨੀਚੇ ਰਹਿ ਜਾਂਦੀ ਹੈ। ਤੂੜੀ ਮਿੱਟੀ ਲਾਈ ਆ ਮੈਂ ਇਹ, ਤੇ ਲਾਵਾਂਗੇ ਦੂਸਰੀ ਦੇ ਦੇ ਜੇ ਕੱਲ੍ਹ ਨੂੰ ਸੁੱਕ ਗਏ ਨਾ ਤੇ ਗੋਹਾ ਮਿੱਟੀ ਲਾਉਂਗੀ ਕੱਲ੍ਹ ਤੱਕ ਲਾ ਦੂੰ। ਹੁਣ ਤਾਂ ਹਾਲੇ ਮੈਂ ਤੂੜੀ ਮਿੱਟੀ ਲਾਈ, ਸਾਰੀ ਲਾ ਦਿੰਦੀ ਹਾਂ, ਨਿਬੇੜ ਦਾਂਗੇ। ਉਹ ਨਹੀਂ ਕਰਦੀ ਹੈਗੀ ਹੁਣ, ਬਚਾ ਕੇ ਨਹੀਂ ਲੈ ਕੇ ਜਾਣੀ ਹੈਗੀ ਥੱਲੇ ਨੂੰ। ਪਹਿਲਾਂ ਤਾਂ ਮਸਾਂ ਮਿੱਟੀ ਲੱਭ ਕੇ ਲੈ ਕੇ ਆਈ ਵੀ ਚੱਜ ਦੀ ਹੋਵੇ ਮਾੜੀ ਮੋਟੀ। ਗੋਬਰ ਗੈਸ ਵਾਲੇ ਟੋਏ ਚੋਂ ਕੱਢ ਕੇ ਲੈ ਕੇ ਆਈ। ਇੱਥੇ ਕੁ ਲਾ ਦਾਂ। ਹੁਣ ਲਾਟੂਆਂ ਜਿਹਾ ਤਾਂ ਪਰੇ ਰਹਿ ਗਿਆ ਸਮਾਨ। ਹੁਣ ਠੀਕ ਆ ਪਤੀਲਾ, ਹੁਣ ਤਾਂ ਨਹੀਂ ਗਿਰਦਾ।
ਨਾ ਨਾ।
ਬਹੁਤ ਮਿੱਟੀ ਲਾਤੀ, ਤਸਲਾ ਮਿੱਟੀ ਦਾ ਲੱਗ ਗਿਆ।
ਗਾਣਾ ਚਲਾ ਦਾ ਸਾਰਾ।
ਕੁਛ ਖਾ ਲਓ, ਬਣਾ ਲਿਆ ਇਹਨੇ।
ਹੈ ਨਹੀਂ।
ਪਤਾ ਨਹੀਂ।
ਇਹ
ਉਹ ਲਿਆ ਬਣਾਈ ਇੱਧਰ। ਲਓ ਜੀ, ਚਾਹ ਕਰਤੀ ਆਪਾਂ ਨੇ ਹੁਣ। ਚਾਹ ਮਿੱਠਾ ਪਾ ਦਈਏ ਬਸ ਇਹਦੇ ਵਿੱਚ। ਚਾਹ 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 ਹੋਈ ਜਾਂਦੀ ਆ।
ਹਾਂਜੀ।
ਹੂੰ ਮੁੱਕ ਗਈ ਚਾਹ, ਬਣਾ ਲਓ ਚਾਹ, ਪੀ ਲਓ ਚਾਹ, ਹਨਾ। ਚਾਹ ਕਰਕੇ ਦੇ ਦਾਂ ਇਹਨਾਂ ਨੂੰ, ਮੈਂ ਰੋਟੀ ਮੰਗਦੇ ਨੇ, ਰੋਟੀ ਖਾਣੀ ਆ।
ਉਹ ਚ ਪੰਤਾਲਾ ਤਾਂ ਰੱਖਿਆ ਨਹੀਂ, ਪਾਣੀ ਨਹੀਂ ਖੜੂਗਾ ਵਿੱਚ।
ਕਿਹਦੇ ਬਦੇ ਚ? ਚੁੱਲ੍ਹੇ ਤੇ? ਨਾਲੇ ਕਹਿੰਦਾ ਲੱਕੜ ਥੱਲੇ ਗਿਰ ਜਾਂਦੀ ਆ, ਤਾਂ ਲਾਇਆ ਉਹ।
ਪੰਤਾਲਾ ਤਾਂ ਰੱਖਣਾ ਨਹੀਂ।
ਪੰਤਾਲੇ ਅੰਦਰ ਮੀਂਹ ਪੈਂਦਾ ਇੱਥੇ।
ਧੱਕ ਕੇ ਖੜ ਜਾ।
ਉਹ ਮਾ- ਮਾੜੀ ਜੀ ਕੁ ਉਹ ਕਰ ਦਾਂਗੇ, ਗੱਭੇ ਤੋੜ ਦਾਂਗੇ।
ਬਾਹਲਾ ਛੋਟਾ ਕਰਤਾ
ਛੋਟਾ ਫਿਰ ਪਤੀਲੇ ਕਾਲੇ ਹੋਈ ਜਾਂਦੇ ਨੇ, ਤਾਂ ਮੂੰਹ ਛੋਟਾ ਕਰਿਆ
ਥੱਲੇ ਤੇ ਥੱਲੇ ਥੱਲਿਆਂ ਦਾ ਉਹ ਸਿੱਧਾ ਰੱਖਣਾ ਸੀ, ਉੱਪਰ ਆ ਕੇ ਉੱਪਰ ਕਰ ਲਿਆ ਉਹਨੇ ਗੇਟੇ ਦੇ।
ਹੈ। ਥੱਲੇ ਤਾਂ ਨੀ ਤੰਗ ਕਰਿਆ ਹੋ ਗਿਆ।
ਇੰਨਾ ਤੰਗ
ਚੱਲ ਹੁਣ ਮੋਟੇ ਡੰਡੇ ਤਾਂ ਹੈ ਨਹੀਂ, ਪਤਲੇ ਹੀ ਨੇ ਤੇ ਲੱਗ ਜਾਂਦੇ ਨੇ। ਚਲੋ ਜੀ, ਚਾਹ ਬਣਾ ਕੇ ਦੇ ਦੇ ਫਿਰ।
ਬਹਿ ਜਾਣੀਆਂ ਵਾਲਾ ਬਹਿ ਜਾਣੀਆਂ ਹੈ।
ਹੈ ਹਾਂ, ਇਹ ਤਾਂ ਮਿੰਟਾਂ 'ਚ ਤਾਂ ਜਲ ਜਾਂਦੀ ਹੈ ਮਿੱਟੀ।
ਪੱਕੀ ਮਿੱਟੀ ਦੀ ਅੱਗ।
ਲਓ ਜੀ, ਹੁਣ ਮੈਂ ਲੱਗ ਗਈ ਸਬਜ਼ੀ ਬਣਾਉਣ। ਸਬਜ਼ੀ ਬਣਾ ਰਹੇ ਹਾਂ ਅੱਜ ਆਪਾਂ ਸੋਇਆਬੀਨ ਦਾ ਚੂਰਾ ਭਿਉਂ ਕੇ ਰੱਖਿਆ ਪਿਆ, ਤੇ ਇੱਧਰ ਲਾਲ ਟਮਾਟਰ, ਹਰੀ ਮਿਰਚ ਸਾਰਾ ਕੁਝ ਕੱਟ ਕੇ ਰੱਖ ਲਿਆ, ਧਨੀਆ ਵੀ ਚੀਰ ਕੇ ਰੱਖ ਲਿਆ ਆਪਾਂ ਨੇ। ਪਿਆਜ਼ ਭੁੰਨਣੇ ਪਾਏ ਹੋਏ ਨੇ, ਵੈਸੇ ਤਾਂ ਭੁੱਜਿਆ ਗਿਆ ਮੇਰਾ ਪਹਿਲਾਂ ਤੜਕਾ ਧਰਿਆ ਹੋਇਆ, ਮੈਂ ਵੀਡੀਓ ਹੁਣ ਔਨ ਕਰੀਏ ਤੇ ਇਹ ਪਾ ਦਾਂਗੇ ਟਮਾਟਰ ਵਗੈਰਾ। ਪਸ਼ੂਆਂ ਦਾ ਸਾਰਾ ਕੰਮ ਨਿਬੇੜਿਆ ਜਾਂਦਾ, ਕੰਪਲੀਟ ਕਰਤਾ। ਤੇ ਹੁਣ ਆਪਾਂ ਬਸ ਚੁੱਲ੍ਹੇ ਵੱਲ ਹੋ ਗਏ, ਹੁਣ ਰੋਟੀ ਦੀ ਤਿਆਰੀ ਕਰਾਂਗੇ ਬਸ। ਮੈਨੂੰ ਐ ਸੀਗਾ ਵੀ ਉੱਥੇ ਗੈਸ ਦੀ ਬਣਾਉਣੀ ਆ ਤੇ ਵੀ ਜਦੋਂ ਸਬਜ਼ੀ ਬਣ ਜੂਗੀ ਸੋਇਆਬੀਨ ਦੀ ਚੂਰੇ ਦੀ, ਤੇ ਥੋੜਾ ਸਾਗ ਪਿਆ ਉਹਦੇ ਵਿੱਚ ਥੋੜਾ ਤੜਕਾ ਪਾ ਲਾਂਗੇ। ਬਾਕੀ ਨਾਲ ਦੀ ਨਾਲ ਆਟਾ ਗੁੰਨ ਲੈਂਦੇ ਜਾਨੂੰ ਟਮਾਟਰ ਭੁੱਜ ਜਾਂਦੇ ਆਪਣੇ। ਬਸ ਸਾਰੀ ਦਿਹਾੜੀ ਐਵੇਂ ਨਿਕਲ ਜਾਂਦੀ ਕੰਮਾਂ ਕਾਰਾਂ ਦੇ ਵਿੱਚ। ਤੇ ਦੇਖਦੀ ਹਾਂ ਮੈਂ ਨਾ ਆਹ ਸਾਫ਼ ਕਰਨ ਲੱਗਣਾ, ਹੁਣ ਸਾਫ਼ ਸਫਾਈ ਸ਼ੁਰੂ ਕਰ ਦਿਆਂ। ਸਾਰੇ ਸਿਆਲ ਲੰਘ ਗਿਆ ਹੁਣ, ਤੇ ਹੁਣ ਕਰ ਦਿੰਦੇ ਹਾਂ। ਅਖਬਾਰ ਵੀ ਚੇਂਜ ਕਰਨ ਵਾਲੇ ਹੋਏ ਪਏ ਨੇ ਰਸੋਈ ਦੇ, ਉਹ ਪਾਟ ਗਏ ਇੱਥੋਂ। ਤੇ ਦੇਖਦੇ ਹਾਂ ਕੱਲ੍ਹ ਨੂੰ ਕਰਦੇ ਹਾਂ ਸ਼ੁਰੂ। ਇੱਕ ਤਾਂ ਸਾਹਿਬ ਦੇ ਪੇਪਰ ਚੱਲਦਿਆਂ ਕਰਕੇ ਨਾ ਫਿਰ ਐਂ ਜਦ ਨੂੰ ਇਹਨਾਂ ਨੂੰ ਤਿਆਰ ਕਰਕੇ ਤੋਰ ਜਾਂ ਦੁਬਾਰਾ ਫੇਰ ਆ ਜਾਂਦੇ ਨੇ, ਜਦ ਮੇਰਾ ਕੰਮ ਨਿਬੜਦਾ ਫਿਰ ਇਹਨਾਂ ਦੇ ਆਲੇ ਦੁਆਲੇ ਹੋ ਜਾਂਦੇ ਰੋਟੀ ਪਾਣੀ ਦੇ। ਬਸ ਹੁਣ ਕੱਲ੍ਹ ਦੇ ਪੇਪਰ ਰਹਿ ਗਏ ਉਹਦਾ, ਫਿਰ ਮੁੱਕ ਗਏ ਹੁਣ ਤਾਂ। ਫਿਰ ਕਰਦੇ ਹਾਂ ਹੁਣ ਦੇਖਦੇ ਕਿੱਦਾਂ ਕਰਾਂ ਸ਼ੁਰੂ। ਇਹ ਸਬਜ਼ੀ ਨੂੰ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਛੇਤੀ ਬਣ ਜਾਂਦੀ ਹੈ। ਬਸ ਜਦ ਰੋਟੀ ਲਾ ਲਾਂਗੇ ਮਗਰ। ਚੁੱਲ੍ਹਾ ਤਾਂ ਹੁਣ ਦੋ ਦਿਨ ਪਤਾ ਨਹੀਂ ਤਿੰਨ ਦਿਨ 'ਚ ਹੀ ਸੁੱਕੂਗਾ, ਦੇਖਦੇ ਹਾਂ ਕਦੋਂ ਸੁੱਕਦਾ, ਫਿਰ ਪੱਕੂਗੀ ਉਹਦੇ ਉੱਤੇ ਰੋਟੀ ਦਾ। ਹਲਦੀ ਪਾਈ ਨਹੀਂ ਥੋੜ੍ਹੀ ਜਿਹੀ, ਹਰੀ ਮਿਰਚ ਪਾਈ ਦੀ ਹੈ ਬਸ। ਧਨੀਆ ਵੀ ਉੱਤੇ ਪਾਤਾ, ਮਾੜਾ ਜਿਹਾ ਲਾ ਲਾਂਗੇ ਸੇਕ ਇਹਨੂੰ।
ਲਓ ਜੀ, ਆਪਣੀ ਭੁਰਜੀ ਬਣ ਕੇ ਹੋ ਗਈ ਤਿਆਰ ਸੋਇਆਬੀਨ ਦੇ ਚੂਰੇ ਦੀ। ਤੇ ਥੋੜਾ ਚਿਰ ਇਹਨੂੰ ਸੇਕ ਲਵਾਉਂਗੀ। ਧਨੀਆ ਪਾਇਆ ਥੋੜਾ ਜਿਹਾ ਨਾ, ਅਤੇ ਧਨੀਆ ਜਿਹਾ ਰਿੱਝ ਜਵੇ। ਥੋੜੇ ਡੱਕੇ ਨੇ ਧਨੀਏ ਦੇ ਵਿੱਚ, ਭਾਫ ਜਿਹੇ ਨਾਲ ਬਣ ਜਾਣਗੇ। ਮਾੜੇ ਸੇਕ ਲਵਾ ਦਈਏ ਤੇ ਫੇਰ ਬੰਦ ਕਰਦੀ ਹਾਂ ਗੈਸ, ਥੋੜਾ ਚਿਰ ਰਝਾ ਲਾਂ। ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਬਾਅਦ 'ਚ ਰੋਟੀ ਲਾਉਂਦੇ ਹਾਂ। ਤੇ ਹੁਣ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਬਲੌਗ ਪਸੰਦ ਆਇਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Okay, bye bye.